ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ।
ਆਪਣੀ ਵੀਡੀਓ ਦੇਖਦੇ ਹੋਏ ਵੀਰਾਂ, ਭਰਾਵਾਂ, ਭੈਣਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਬਾਈ ਜੀ ਆਪਾਂ ਨੂੰ ਨੌਵਾਂ ਦਿਨ ਹੋ ਗਿਆ ਆਪਣੇ ਸਫ਼ਰਾਂ ਨੂੰ ਚੱਲਦੇ ਹੋਏ। ਸੋ ਇੱਥੋਂ ਦੀ ਹੁਣ ਆਪਣਾ ਕਾਨਪੁਰ ਤੋਂ ਬਾਈ ਜੀ ਆਪਾਂ ਨਿਕਲ ਚੁੱਕੇ ਹਾਂ। ਕਾਨਪੁਰ ਤੋਂ ਬਾਈ ਜੀ ਆਪਾਂ ਨਿਕਲ ਚੁੱਕੇ ਹਾਂ ਤੇ ਅੱਜ ਦਾ ਸਟਾਪ ਹੋਊਗਾ Prayagraj. ਹਾਂਜੀ ਬਾਈ ਜੀ, ਇੱਥੋਂ ਦੀ Prayagraj ਰਹਿ ਗਿਆ ਬਾਈ ਜੀ ਇੱਕ ਸੌ ਅੱਸੀ ਕਿਲੋਮੀਟਰ ਤੇ, ਪਰ ਆਪਾਂ ਸਟਾਪ ਕਰਾਂਗੇ ਇੱਕ ਸੌ ਪੈਂਤੀ, ਇੱਕ ਸੌ ਚਾਲੀ ਇੱਥੇ ਸਟਾਪ ਕਰ ਲੈਣਾ ਹੈ, ਕਿਉਂਕਿ ਇੱਥੋਂ ਦੀ ਫਿਰ ਸੱਠ ਕਿਲੋਮੀਟਰ ਸਵੇਰੇ ਨਿਕਲਾਂਗੇ ਤੇ Prayagraj ਪਹੁੰਚ ਜਾਂਗੇ, ਕਿਉਂਕਿ ਰਾਤ ਨੂੰ ਬਾਈ ਜੀ ਫਿਰ ਆਪਾਂ ਨੂੰ ਕਮਰਾ ਨਹੀਂ ਮਿਲਣਾ। ਤੇ Prayagraj ਆਪਣਾ ਰਹਿ ਗਿਆ ਇੱਕ ਸੌ ਅੱਸੀ ਕਿਲੋਮੀਟਰ। ਤੇ Prayagraj ਦਾ ਪਹਿਲਾ ਨਾਂ ਸੀ, ਪੁਰਾਣਾ ਜਿਹੜਾ ਪਹਿਲਾ ਨਾਂ ਸੀ ਇਲਾਹਾਬਾਦ, ਤੇ ਇਲਾਹਾਬਾਦ ਤੋਂ ਨਾਮ ਚੇਂਜ ਕਰਕੇ ਰੱਖਤਾ ਜੀ Prayagraj. ਸੋ ਇੱਦਾਂ ਦੀ ਗੱਲਬਾਤ ਆ। ਤੇ ਹੁਣ ਆਪਾਂ ਹੁਣ ਖੜੇ ਆ ਚਾਹ ਪਾਣੀ ਪੀਣ ਨੂੰ ਆਹ ਢਾਬੇ ਤੇ, ਤੇ ਗੱਡੀਆਂ ਸਾਡੀਆਂ ਖੜੀਆਂ ਪਿੱਛੇ। ਸੋ ਬਸ ਚਾਹ ਪਾਣੀ ਪੀ ਕੇ ਆਪਾਂ ਨਿਕਲਾਂਗੇ ਆਪਣੇ ਅਗਲੇ ਸਫ਼ਰ ਵੱਲ। ਸੋ ਬਾਈ ਜੀ ਆਹ ਆ ਗਈ ਮਿਕਸ ਸਬਜ਼ੀ ਤੇ ਫੁਲਕੇ। ਸੋ ਇਹ ਤੋਂ ਆਪਣਾ ਛਕ ਕੇ ਤੇ ਅੱਗੇ ਨੂੰ ਨਿਕਲਾਂਗੇ। ਆ ਜਾਓ ਆ ਜਾਓ ਸਰ, ਤੁਹਾਡਾ ਇੰਤਜ਼ਾਰ ਆ। ਤੇ ਆਪਾਂ ਵੀ ਖੜ ਕੇ ਚਾਹ ਪੀ ਲਾਂਗੇ। ਸੋ ਬਾਈ ਜੀ ਦਾਣਾ ਪਾਣੀ ਆਪਣਾ ਛਕ ਲਿਆ ਸਵੇਰ ਦਾ, ਤੇ ਹੁਣ ਆਪਾਂ ਚੱਲੇ ਆ ਆਪਣੇ ਅਗਲੇ ਸਫ਼ਰ ਵੱਲ ਨੂੰ। ਇੱਥੋਂ ਦੀ ਆਪਣਾ ਇੱਕ ਸੌ ਚਾਲੀ ਕਿਲੋਮੀਟਰ ਹਜੇ ਸਫ਼ਰ ਆਪਣਾ ਰਹਿੰਦਾ ਆ। ਤੇ ਗੱਡੀਆਂ ਬਾਈ ਜੀ ਤਿਆਰ ਹੋ ਗਈਆਂ ਤੇ ਹੁਣ ਅਸੀਂ ਚੱਲੇ। ਲੋ ਭਾਜੀ ਆਪਣੇ ਸੂਰਜ ਭਾਜੀ ਵੀ ਬਾਹਰ ਆ ਚੁੱਕੇ ਨੇ, ਤੇ ਬਾਈ ਜੀ ਮੌਸਮ ਹੁਣ ਸੈੱਟ ਹੋ ਗਿਆ ਤੇ ਧੁੰਦ ਵੀ ਐਨ ਸੈੱਟ ਹੋਣ ਲੱਗ ਪਈ ਆ। ਸਵੇਰੇ ਧੁੰਦ ਬਹੁਤ ਸੀ ਤੇ ਬਾਈ ਜੀ ਹੁਣ ਮੌਸਮ ਐਨ ਖੁੱਲ ਗਿਆ। ਤੇ India ਦਾ ਸਭ ਤੋਂ ਵੱਡਾ ਮੇਲਾ ਕਿਹਾ ਜਾਂਦਾ ਕਹਿੰਦੇ, ਤੇ Prayagraj ਦਾ ਕੁੰਭ ਦਾ ਮੇਲਾ। ਸੋ ਉੱਥੇ ਕੁੰਭ ਦਾ ਮੇਲਾ ਲੱਗਿਆ ਹੋਇਆ, ਮਹੀਨਾ ਚੱਲਦਾ ਮੇਲਾ। ਚਲੇ ਚਲੋ ਮਹਾਕੁੰਭ ਦੋ ਹਜ਼ਾਰ ਪੱਚੀ। ਬਾਈ ਦਾ ਨਾਮ ਆ ਸ਼ਕਤੀਮਾਨ ਸਤੀਸ਼ ਕੁਮਾਰ। ਆਪਣੇ ਸਫ਼ਰ ਦਾ ਲਗਭਗ ਪੰਦਰਵਾਂ ਟੋਲ ਪਲਾਜ਼ਾ, ਤੇ ਬਾਈ ਜੀ ਅੱਧ ਆ ਗਿਆ ਹੁਣ ਆਪਾਂ ਇੱਥੋਂ ਦੀ। ਆਪਣਾ ਅਜੇ ਵੀ ਦਿਨ ਚਾਰ ਦਿਨ ਲੱਗ ਜਾਣੇ ਆ ਲਗਭਗ। ਸੋ ਚੱਲੀ ਜਾਂਦੇ ਆ ਤੇ ਹੁਣ ਕਿਤੇ ਰੁਕ ਕੇ ਆਪਾਂ ਚਾਹ ਪਾਣੀ ਪੀਵਾਂਗੇ। ਆਹ ਜਿਹੜੀ ਚੀਜ਼ ਕਵਰ ਕੀਤੀ ਹੋਈ ਆ, ਇਹ ਹੈਗਾ ਟ੍ਰੇਨ ਦਾ ਇੰਜਣ। ਹਾਂ ਬਾਈ ਜੀ, ਕੀ ਹਾਲ ਨੇ? ਬੜੀਆ। ਪਟਨਾ? ਹਾਂਜੀ ਹਾਂਜੀ।
ਐਦਾਂ ਸਫ਼ਰਾਂ ਦੇ ਵਿੱਚ ਨਵੇਂ ਨਵੇਂ ਮਿੱਤਰ ਬੇਲੀ ਮਿਲਦੇ ਰਹਿੰਦੇ ਆ। ਇਸ ਟਾਈਮ ਹਜੇ ਆਪਾਂ ਸ਼ਹਿਰ ਰਾਮਪੁਰਾ ਪਹੁੰਚੇ ਆ ਤੇ ਵਾਰਾਣਸੀ ਇੱਥੋਂ ਹੀ ਦੋ ਸੌ ਸੱਤਰ ਕਿਲੋਮੀਟਰ। ਉਹ ਜਿਹੜੀ ਜਗ੍ਹਾ ਤੇ ਬਾਈ ਜੀ ਖੜੇ ਆ, ਇੱਥੋਂ ਦੀ Prayagraj ਬਾਈ ਜੀ ਰਹਿ ਗਿਆ ਇੱਕ ਸੌ ਚਾਲੀ ਕਿਲੋਮੀਟਰ। ਤੇ ਬਾਈ ਜੀ ਹੁਣ ਆਪਾਂ ਖੜੇ ਆ ਤੇ ਮੈਂ ਕਿਹਾ ਜੀ ਗੱਡੀਆਂ 'ਚ ਇੰਜਨ 'ਚ ਬਾਈ ਜੀ ਤੇਲ ਪਾਣੀ ਪਵਾ ਲਈਏ। ਤੇ ਬਾਈ ਜੀ ਆਹ ਵਧੀਆ ਚਾਹ ਚਾਹ ਪਾਣੀ ਪੀ ਕੇ ਤੇ ਹੁਣ ਆਪਾਂ ਆਪਣੇ ਸਫ਼ਰਾਂ ਵੱਲੋਂ ਨਿਕਲਾਂਗੇ। ਤੇ ਆਹ ਢਾਬੇ ਤੇ ਆਪਾਂ ਖੜੇ ਸੀ, ਪੀ ਕੇ ਚੱਲਦੇ ਆ ਫਿਰ ਆਪਣੇ ਅਗਲੇ ਸਫ਼ਰਾਂ ਨੂੰ। ਸੋ ਬਾਈ ਜੀ ਇੰਜਨ 'ਚ ਤੇਲ ਪਵਾ ਲਿਆ ਤੇ ਹੁਣ ਆਪਾਂ ਇਹ ਸਫ਼ਰਾਂ ਨੂੰ ਚੱਲੀ ਜਾਂਦੇ ਆ। ਬਾਈ ਜਿੱਥੇ ਖੜੇ ਸੀ ਉੱਥੇ ਸਾਨੂੰ ਆਪਣੇ ਪੰਜਾਬੀ ਵੀਰ ਮਿਲੇ। ਵੀਰ ਹੁਣੀ ਫਤਿਹਗੜ੍ਹ ਤੋਂ ਆਏ ਸੀ ਤੇ ਇਹ ਵੀ ਚੱਲੇ ਆ ਕੁੰਭ ਦੇ ਮੇਲੇ 'ਚ, ਤੇ ਬਾਈ ਨਾਲ ਫਿਰ ਆਹ ਫੋਟੋ ਖਿਚਾਈ ਸੀ। ਸੋ ਖਿੱਚ ਲਈਆਂ ਬਾਈ ਜੀ ਹੁਣ ਗੱਡੀਆਂ ਤੇ ਚੱਲੀ ਜਾਂਦੇ ਆਪਾਂ ਹੌਲੀ ਹੌਲੀ। ਜੋ ਤੁਸੀਂ ਸਾਹਮਣੇ ਫਰੇਮ 'ਚ ਦੇਖ ਰਹੇ ਹੋ, ਇਹ ਸ਼ਹਿਰ ਆ ਗਿਆ ਜੀ ਫਤਿਹਪੁਰ। ਤੇ ਸ਼ਹਿਰ ਫਤਿਹਪੁਰ ਬਾਈ ਜੀ ਆਪਾਂ ਐਂਟਰ ਹੋ ਗਏ ਆ। ਤੇ ਇੱਥੋਂ ਦੀ ਹੁਣ ਆਪਣਾ ਲਗਭਗ ਅੱਸੀ ਕਿਲੋਮੀਟਰ ਆਪਾਂ ਖਿੱਚਿਆ ਆਪਣੀ ਗੱਡੀ। ਅੱਸੀ ਕਿਲੋਮੀਟਰ ਬਾਈ ਜੀ ਆਪਾਂ ਆ ਗਏ ਅੱਗੇ। ਹਜੇ ਵੀ ਲਗਭਗ ਆਪਣਾ ਇੱਥੋਂ ਦੀ ਇੱਕ ਸੌ ਵੀਹ ਕਿਲੋਮੀਟਰ ਫਤਿਹਪੁਰ ਬਾਈ ਜੀ ਐਂਟਰ ਹੋ ਗਏ। ਤੇ ਇੱਥੇ ਰਸਤੇ 'ਚ ਆਪਾਂ ਨੂੰ ਅੰਕਲ ਜੀ ਮਿਲੇ ਸੀ ਤੇ ਉਹ ਕਹਿੰਦੇ ਜੀ ਤੁਹਾਨੂੰ ਚਾਹ ਪਿਲਾ ਕੇ ਭੇਜਣੀ ਆ। ਤੇ ਉਹ ਖੜੇ ਆ ਅੰਕਲ ਜੀ ਸਾਹਮਣੇ। ਸੋ ਗਿਆ ਇੱਥੋਂ ਦੀ ਆਪਾਂ ਪੁਲ ਉਤਰਦੇ ਪਏ ਸੀਗੇ ਤੇ ਸਾਨੂੰ ਅੰਕਲ ਜੀ ਟੱਕਰ ਗਏ। ਤੇ ਅੰਕਲ ਜੀ ਕਹਿੰਦੇ ਕਿੱਥੇ ਜਾ ਰਹੇ ਆ? ਮੈਂ ਕਿਹਾ ਤਖਤ ਸ੍ਰੀ ਪਟਨਾ ਸਾਹਿਬ। ਸੋ ਫਿਰ ਅੰਕਲ ਜੀ ਕਹਿੰਦੇ ਐਦਾਂ ਨਹੀਂ ਜਾਣਾ, ਚਾਹ ਪਾਣੀ ਪੀ ਕੇ ਜ਼ਰੂਰ ਜਾਇਓ। ਕਹਿੰਦੇ ਪੰਜ ਮਿੰਟ ਨਾਲ ਕੋਈ ਫਰਕ ਨਹੀਂ ਪੈਂਦਾ। ਸੋ ਫਿਰ ਹੁਣ ਖੜੇ ਆ, ਅੰਕਲ ਜੀ ਨੇ ਰੋਕ ਲਿਆ ਢਾਬੇ ਤੇ। ਸੋ ਬ੍ਰੈਡ ਤੇ ਚਾਹ। ਤੇ ਇੱਧਰ ਤਾਊ ਭੇਡਾਂ ਚਾਰਦਾ, ਭੇਡਾਂ ਬੱਕਰੀਆਂ ਚਾਰਦਾ। ਹੈਲੋ, ਆ ਵੱਡੇ ਵੱਡੇ ਜਦੋਂ ਆ ਲੱਗੇ ਹੋਏ ਆ ਜੀ ਝਾੜੀਆਂ ਜੀਆਂ, ਇਹਨੂੰ ਯੂਜ਼ ਬਹੁਤ ਕਰਦੇ ਆ ਕਈ ਕਈ ਜਿੱਦਾਂ ਝਾੜੂ ਤੇ ਵੀ ਯੂਜ਼ ਕਰ ਲੈਂਦੇ ਨੇ ਝਾੜੂ ਸਫਾਈ ਕਰਨ ਲਈ। ਆ ਜਿਹੜਾ ਛੋਟੇ ਛੋਟੇ ਆ ਦੁਕਾਨਾਂ ਜਿਹੀਆਂ ਹੋ ਗਈਆਂ, ਇਹਦੇ ਉੱਤੇ ਛਾਤੇ ਪਾ ਦਿੰਦੇ ਆ ਕਿ ਮੀਂਹ ਦਾ ਪਾਣੀ ਲੀਕ ਨਾ ਕਰੇ। ਤੇ ਇੱਧਰ ਬੀਬੀਆਂ ਮਟਰ ਕੱਢਣ ਲੱਗੀਆਂ ਹੋਈਆਂ ਤੇ ਕੱਢ ਕੱਢ ਕੇ ਇੱਧਰ ਬੋਰੇ 'ਚ ਪਾਈ ਜਾਂਦੇ ਆ।
ਉਹ ਚੱਲੀ ਜਾਂਦੇ ਬਾਈ। ਕਈ ਵਾਰ ਤਾਂ ਬਾਈ ਜਿੱਦਾਂ ਹੁਣ ਘੰਟੇ 'ਚ ਵੀਹ ਕਿਲੋਮੀਟਰ ਨਿਕਲਦਾ, ਸੋ ਕਈ ਵਾਰ ਥੋੜ੍ਹਾ ਵੀ ਨਿਕਲ ਜਾਂਦਾ, ਵੱਧ ਵੀ ਨਿਕਲ ਜਾਂਦਾ, ਕਿਉਂਕਿ ਫਿਰ ਜਿੱਦਾਂ ਰੋਡ ਖਰਾਬ ਹੋਵੇ, ਕਈ ਵਾਰ ਰੋਡ ਖਰਾਬ ਹੋ ਜਾਂਦਾ ਹੈ। ਸੋ ਭਾਈ ਜਿੱਥੇ ਤੱਕ ਹੁਣ ਚੱਲਦੇ ਬਾਈ ਜੀ, ਰੋਡ ਆਪਾਂ ਨੂੰ ਐਨ ਸ਼ਾਨਦਾਰ ਮਿਲਿਆ। ਇੱਕ ਬਾਈ ਜੀ ਰੋਡ ਹਾਈਵੇ ਦੇ ਰੋਡ ਬਹੁਤ ਐਨ ਸ਼ਾਨਦਾਰ ਆ, ਤੇ ਤਾਂ ਕਰਕੇ ਸਫ਼ਰ ਥੋੜ੍ਹਾ ਜਲਦੀ ਨਿਕਲ ਜਾਂਦਾ। ਤੇ ਕਈ ਵਾਰ ਤਾਂ ਆਪਾਂ ਨੂੰ ਥੋੜ੍ਹਾ ਅੱਗੇ ਪਿੱਛੇ ਟਾਈਮ ਤਾਂ ਹੋ ਜਾਂਦਾ ਹੈ। ਕਈ ਵਾਰ ਤਾਂ ਜਿੱਦਾਂ ਹਵਾ ਪੁੱਠੀ ਸਿੱਧੀ ਚੱਲ ਪੈਂਦੀ ਆ, ਤੇ ਹਵਾ ਕਈ ਵਾਰ ਸਾਡੇ ਵੱਲ ਹੋਵੇ ਤੇ ਸਫ਼ਰ ਥੋੜ੍ਹਾ ਘੱਟ ਨਿਕਲਦਾ, ਜੇ ਹਵਾ ਅੱਗੇ ਨੂੰ ਹੋਵੇ ਤਾਂ ਬਾਈ ਸਫ਼ਰ ਬਹੁਤ ਛੇਤੀ ਨਿਕਲਦਾ ਆ। ਇਹਦਾ ਵੀ ਬਹੁਤ ਹੱਥ ਆ ਬਾਈ ਹਵਾ ਦਾ। ਸੋ ਚੱਲੀ ਜਾਂਦੇ ਹੌਲੀ ਹੌਲੀ। ਆਹ ਜਿਹੜਾ ਵੀਰ ਮੂਹਰੇ ਮੂਹਰੇ ਜਾ ਰਿਹਾ ਪਰਵਿੰਦਰ ਸਿੰਘ, ਸਭ ਨਾਲੋਂ ਪਹਿਲਾਂ ਬਾਈ ਨੇ ਮੈਨੂੰ ਮੋਟੀਵੇਸ਼ਨ ਕੀਤਾ ਤੇ ਇਹ ਸਾਈਕਲਾਂ 'ਤੇ ਬਾਈ ਜਾਂਦਾ ਰਹਿੰਦਾ ਸੀ। ਸੋ ਵੀ ਜਿਹੜੇ ਵੀਰ ਦੀ ਮੈਂ ਗੱਲ ਕਰਦਾ ਸੀ, ਤੇ ਸਾਰਿਆਂ ਨਾਲੋਂ ਪਹਿਲਾਂ ਆਹ ਵੀਰ ਨੇ ਮੈਨੂੰ ਮੋਟੀਵੇਸ਼ਨ ਕੀਤਾ। ਤੇ ਯਾਤਰਾ ਪਹਿਲਾਂ ਸ਼ੁਰੂ ਕੀਤੀ ਅਨੰਦਪੁਰ ਸਾਹਿਬ, ਫਿਰ ਆਪਾਂ ਕੀਤੀ ਦਰਬਾਰ ਸਾਹਿਬ, ਤੇ ਫਿਰ ਇਸ ਤੋਂ ਬਾਅਦ ਸਾਬੋ ਕੀ ਤਲਵੰਡੀ, ਦਮਦਮਾ ਸਾਹਿਬ, ਫਿਰ ਹੁਣ ਆਪਾਂ ਚੱਲੇ ਹਾਂ ਪਟਨਾ ਸਾਹਿਬ। ਸੋ ਚੱਲੀ ਜਾਂਦੇ ਹਾਂ ਇੱਦਾਂ ਹੀ। ਇਹ ਸਾਡਾ ਚੌਥਾ ਤਖਤ Cycle ਸਫ਼ਰ ਤੇ। ਸੋ ਬਾਈ ਜੀ ਮੌਸਮ ਜਿਹਾ ਠੰਡਾ ਹੋ ਰਿਹਾ ਸੀਗਾ, ਤੇ ਆ ਮੈਂ ਕਿਹਾ ਬਾਈ ਜੀ ਸੇਫਟੀ ਪਹਿਲਾਂ, ਤੇ ਜਾਕਟਾਂ ਜੁਕਟਾਂ ਪਾ ਲਈਆਂ, ਸੇਫਟੀ ਜਾਕਟ ਵੀ ਪਾ ਲਈ, ਤੇ ਹੁਣ ਚੱਲੀਏ। ਸੋ ਬਾਈ ਜੀ Prayagraj ਕਹਿੰਦੇ ਬਹੁਤ ਵੱਡਾ ਕੁੰਭ ਦਾ ਮੇਲਾ ਹੁੰਦਾ ਆ, ਤੇ ਉਹਦੇ ਕਰਕੇ ਬਾਈ ਜੀ ਥੋੜ੍ਹਾ ਜਿਹਾ ਆਪਾਂ ਬਾਈ ਨਾਲ ਗੱਲ ਕੀਤੀ ਆ, ਬਾਈ ਕਹਿੰਦਾ ਤੁਸੀਂ ਪਿੱਛੇ ਹੀ ਰੁਕ ਜਿਓ ਤੇ ਇੱਕ ਢਾਬਾ ਆਊਗਾ, ਤੇ ਉਹ ਬਾਈ ਨੇ ਦੱਸਿਆ ਢਾਬਾ, ਕਿ ਤੁਸੀਂ ਢਾਬੇ 'ਤੇ ਰੁਕ ਜਿਓ ਜਾਂ ਪਿੱਛੇ ਹੋਟਲ 'ਤੇ। ਸੋ ਇੱਥੋਂ ਦੀ ਵੀਹ ਪੱਚੀ ਕਿਲੋਮੀਟਰ ਆ, ਕਹਿੰਦਾ ਉੱਥੇ ਰੁਕ ਜਿਓ, ਜੇ ਅੰਦਰ ਜਾਵਾਂਗੇ ਤੇ ਕਹਿੰਦਾ ਟਾਈਮ ਬਹੁਤ ਲੱਗ ਜਾਣਾ ਆ। ਤੇ ਹਜੇ ਵੀ ਆਪਾਂ ਇੱਥੋਂ ਦੀ Prayagraj ਹੈਗਾ ਬਾਈ ਜੀ ਘੱਟ ਤੋਂ ਘੱਟ ਹਜੇ ਸੱਤਰ ਕਿਲੋਮੀਟਰ Prayagraj ਇੱਥੋਂ ਦੀ ਹਜੇ ਵੀ ਆਪਣਾ ਸੱਤਰ ਕਿਲੋਮੀਟਰ ਹੈਗਾ ਆ। ਸੋ ਦੇਖਦੇ ਆਪਾਂ ਵੀਹ ਪੱਚੀ ਕਿਲੋਮੀਟਰ ਚੱਲ ਕੇ ਤੇ ਸਟਾਪ ਕਰਾਂਗੇ ਜਾਂ ਢਾਬੇ 'ਤੇ, ਜੇ ਸਬੱਬ ਬਣਦਾ ਹੋਇਆ ਢਾਬੇ 'ਤੇ ਰੁਕ ਜਾਂਗੇ, ਨਹੀਂ ਤਾਂ ਫਿਰ ਹੋਟਲ ਦੇਖਾਂਗੇ। ਸੋ ਦੇਖਦੇ ਹੁਣ ਉੱਥੇ ਜਾ ਕੇ ਤੇ ਕੀ ਗੱਲਬਾਤ ਬਣਦੀ। ਤੇ ਬਾਈ ਨਾਲ ਗੱਲ ਕੀਤੀ ਤਾਂ ਸੀਗੀ, ਬਾਈ ਕਹਿੰਦਾ ਉੱਥੇ ਮਿਲ ਜੂਗਾ ਢਾਬਾ ਤੇ ਰਹਿਣ ਸਹਿਣ ਦਾ ਹੱਲ ਹੋ ਜੂਗਾ। ਸੋ ਜਾ ਕੇ ਦੇਖਦੇ ਹਾਂ। ਸੋ ਬਾਈ ਜੀ ਟੂਲ ਪਲਾਜ਼ਾ ਆ ਗਿਆ, ਇੱਥੋਂ ਦੀ ਬਸ ਵੀਹ ਪੱਚੀ ਕਿਲੋਮੀਟਰ ਰਹਿ ਗਿਆ ਆਪਣਾ ਸਫ਼ਰ ਅੱਜ ਦਾ। ਸੋ ਬਾਈ ਜੀ ਸ਼ਹਿਰ ਹਜੂਆ, ਸ਼ਹਿਰ ਹਜੂਆ ਕ੍ਰੋਸ ਕਰਕੇ ਤੇ ਬਾਈ ਜੀ ਹੁਣ ਇਲਾਕਾ ਸਾਰਾ ਸੁੰਨਸਾਨ ਆ ਗਿਆ।
ਸਾਰਾ ਇਲਾਕਾ ਸੁੰਨਸਾਨ ਤੇ ਦੂਰ ਦੂਰ ਤੱਕ ਹੀ ਘਰ ਆ ਬਾਈ ਜੀ। ਰੋਡ ਤੇ ਹੁਣ ਕੋਈ ਟਾਪਾ ਕੁਛ ਨਹੀਂ ਹੈਗਾ।
ਆ ਸਾਰੇ ਆਲੇ ਦੁਆਲੇ।
ਸੋ ਬਾਈ ਜੀ ਟਿਕਾਣੇ ਤੇ ਪਹੁੰਚ ਗਏ ਆ, ਚਰਨ ਪੰਜਾਬੀ ਰਸੋਈ, ਤੇ ਰਾਤ ਆਪਾਂ ਹੁਣ ਇੱਥੇ ਰਵਾਂਗੇ ਤੇ ਪੰਜਾਬੀ ਭਾਈ ਦਾ ਢਾਬਾ ਆ।
ਸੋ ਬਾਈ ਜੀ ਟਿਕਾਣੇ ਤੇ ਬਾਈ ਜੀ ਆ ਗਏ ਆ ਤੇ ਹੁਣ ਆਪਾਂ ਪੈਣ ਲੱਗੇ ਆ ਬਾਈ ਜੀ, ਤੇ ਬਾਈ ਨੇ ਮੰਜੇ ਬਿਸਤਰੇ ਲਾਤੇ ਆ। ਆ ਪਿੱਛੇ ਜਿਹੜੀ ਫੋਟੋ ਆ ਬਾਈ ਦੀ ਤੇ ਆ ਵੀਰ ਦਾ ਢਾਬਾ। Prayagraj ਰਹਿ ਗਿਆ ਬਾਈ ਜੀ ਸੱਠ ਕਿਲੋਮੀਟਰ ਤੇ ਉੱਥੇ ਰਾਤ ਰੁਕ ਕੇ ਤੇ ਸਵੇਰੇ ਦੋ ਸੌ ਕਿਲੋਮੀਟਰ ਅੱਗੇ ਨਿਕਲਣਾ ਹੈ। ਦੀ ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰਿਓ। ਮਿਲਦੇ ਤੁਹਾਨੂੰ ਨਵੀਂ ਵੀਡੀਓ ਨਵੇਂ ਬਲੌਗ ਦੇ ਨਾਲ। ਚੰਗਾ ਜੀ, ਸਤਿ ਸ਼੍ਰੀ ਅਕਾਲ।